ਮੇਰਾ ਸਾਰਾ ਪਿੰਡ ਵਿਕਾਊ ਹੈ, ਕੋਈ ਕੋਈ ਲੈ ਸਕਦਾ ਤਾਂ ਲੈ ਲਓ ਜੀ।
ਹਾਂ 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 ਹਾਂ, ਕੋਈ ਲੈ ਸਕਦਾ ਤਾਂ ਲੈ ਲਓ ਏ।
ਹੂੰ।
ਬਾਈ ਕਰਮਜੀਤ, ਗਾਣੇ ਦੇਖੋ ਤੁਸੀਂ ਆਪਦੇ ਕਿਹੋ ਜਿਹੇ ਆ ਤੇ ਤੁਸੀਂ ਕਿੱਧਰ ਨੂੰ ਆ ਗਏ ਹੋ। ਅੱਜ ਤੱਕ ਕਿਸੇ ਵੀ ਆਰਟਿਸਟ ਨੂੰ ਜਿਹੜੀ ਰਾਜਨੀਤੀ ਮੈਨੂੰ ਨਹੀਂ ਲੱਗਦਾ ਰਾਸ ਆਈ ਆ।
ਮਾਨ ਸਾਹਿਬ ਨੂੰ ਤਾਂ ਆ ਗਈ, ਸੀਐਮ ਸਾਹਿਬ ਨੂੰ
ਉਹ ਫਿਰ ਆਰਟਿਸਟ ਕਮੇਡੀ ਸੀ ਤੇ ਉਹ ਅੱਜ ਵੀ ਕਮੇਡੀ ਚੱਲੀ ਜਾਂਦੀ ਆ।
ਦਿੰਦੇ ਨੇ ਕਿ ਤਿੰਨ ਸਾਲ ਦਾ ਸਮਾਂ ਪਿਆ ਭਾਈ, ਦੋ ਸਾਲਾਂ 'ਚ ਸੱਤਰ ਸਾਲਾਂ ਦਾ ਗੰਦ ਅਸੀਂ ਕੱਢ ਨਹੀਂ ਸਕਦੇ, ਲੱਗਦਾ ਹੈ?
ਨਹੀਂ, ਮੌਕਾ ਆਉਣ ਤੇ ਤੁਸੀਂ ਸੱਤਰ ਸਾਲ ਕੀ ਸੱਤਰ ਦਿਨ ਹੀ ਬਹੁਤ ਸੀਗੇ, ਤੇ ਜੇ ਆਪਾਂ ਨਾਇਕ ਫਿਲਮ ਵੇਖੀਏ ਤਾਂ ਸੱਤਰ ਘੰਟੇ ਹੀ ਬਹੁਤ ਸੀਗੇ।
ਹੂੰ
ਹੋ ਕੋਈ ਦੋਗਲਾ ਤੀਰ ਚਲਾ ਕੇ ਵੋਟਾਂ ਨੇੜੇ ਨੇ, ਬਈ ਧਰਮ ਨੂੰ ਖਤਰਾ ਵਿਖਾ ਕੇ ਵੋਟਾਂ ਨੇੜੇ ਨੇ। ਹੋ ਕਿਸੇ ਡੇਰੇ ਡੂਰੇ ਜਾ ਕੇ ਵੋਟਾਂ ਨੇੜੇ ਨੇ ਬਈ, ਨੇੜੇ ਨੇ ਓਏ ਨੇੜੇ ਨੇ। ਹਾਉ ਧਰਮ ਨੂੰ ਖਤਰਾ ਵਿਖਾ ਕੇ ਵੋਟਾਂ ਨੇੜੇ ਹੀ ਨੇ। ਇੱਕ ਧਰਮ, ਇੱਕ ਕਲਾਕਾਰ, ਇਹ ਰਾਜਨੀਤੀ ਦਾ ਤੇ ਕਲਾਕਾਰੀ ਦਾ ਤੇ ਧਰਮ ਦਾ, ਧਰਮੀ ਬੰਦੇ ਦਾ, ਇਹਨਾਂ ਦਾ ਕੋਈ ਤਾਲਮੇਲ ਨਹੀਂ ਹੈਗਾ।
ਹੂੰ ਹੂੰ
ਤਾਂ ਰਾਜਨੀਤੀ ਚ ਆ ਕੇ ਬਈ ਬਹੁਤ ਕੁਝ ਗਵਾਉਣਾ ਪੈਂਦਾ, ਜਾਨਾਂ ਤੱਕ ਚਲੀਆਂ ਜਾਂਦੀਆਂ। ਦੱਸੋ ਬਾਈ, ਰਾਜਨੀਤੀ ਚ ਆ ਕੇ ਬਾਈ ਸਿੱਧੂ ਮੂਸੇਵਾਲੇ ਨੇ ਕੀ ਖੱਟਿਆ?
ਹੂੰ
ਤਿੰਨ ਮਹੀਨਿਆਂ 'ਚ ਉਹਨਾਂ ਨੇ ਵੀ ਆਪਦੇ ਵੱਲੋਂ ਬਹੁਤ ਐਫਰਟ ਕੀਤੇ, ਬਹੁਤ ਚੰਗਾ ਕਰਨ ਦੀ ਕੋਸ਼ਿਸ਼ ਕੀਤੀ ਆ, ਪਰ ਉਹ ਫਿਰ ਉਹ ਜਾਤੀ ਦਾ ਸ਼ਿਕਾਰ ਹੋਏ ਆ।
ਹੂੰ
ਉਹ ਵੀ
ਜਿੱਤ ਜਾਂਦੇ ਆ ਫਿਰ ਤਾਂ ਇਹ ਵੀ ਕਹਿ ਸਕਦੇ ਕਿ ਰਾਸ ਆ ਗਈ ਉਹਨਾਂ ਨੂੰ ਜਾਂ।
ਜਦੋਂ ਜਿੱਤਣਗੇ ਉਦੋਂ ਉਦੋਂ ਮੈਂ ਕਿਹੜਾ ਵਿਊ ਬਦਲਣਾ ਆਪਦਾ, ਮੈਂ ਕਿਉਂ ਕਹੂੰਗਾ, ਮੈਂ ਕਿਹੜਾ ਉਹਦੇ ਤੋਂ ਵੋਟਾਂ ਲੈਣੀਆਂ ਵੀ ਜੇ ਰਾਸ ਆ ਗਈ ਹਨਾ, ਜੇ ਜਿੱਤ ਗਏ ਤਾਂ ਜਿੱਤ ਗਏ ਯਾਰ।
ਹੂੰ ਹੂੰ ਹੂੰ
ਖਤਰੇ ਵਿੱਚ ਸਾਡਾ ਧਰਮ ਆ ਦੇ ਦੁਹਾਈਆਂ ਤੂੰ, ਨਾਲੇ ਬੰਦੀ ਸਿੰਘਾਂ ਦੀਆਂ ਵੀ ਮੰਗ ਰਿਹਾਈਆਂ ਤੂੰ।
ਹਾਂ
ਚੁਰਾਸੀ ਤੇ ਹੰਝੂ ਵਹਾ ਕੇ ਵੋਟਾਂ ਨੇੜੇ ਨੇ ਬਈ, ਨੇੜੇ ਨੇ ਬਈ, ਨੇੜੇ ਨੇ। ਓਏ ਉਧਰੋਂ ਇੱਧਰ ਆ ਕੇ ਵੋਟਾਂ ਨੇੜੇ ਹੀ ਨੇ।
ਹਾਂ, ਇਹ ਵੀ ਹੋ ਰਿਹਾ।
ਕੋਈ ਦੋਗਲਾ ਤੀਰ ਚਲਾ ਕੇ ਵੋਟਾਂ ਨੇੜੇ ਹੀ ਨੇ। Deol ਗੁਰਦਾਸਪੁਰ ਆਇਆ, ਗੁਰਦਾਸਪੁਰ ਵਾਲਿਆਂ ਦੇ ਪੱਲੇ ਕੀ ਪਿਆ?
ਹੂੰ ਹੂੰ
ਤੇ ਜੇ ਹੁਣ ਬਾਈ ਕਰਮਜੀਤ ਹੋਰੀ ਆ, ਉਹਨਾਂ ਦਾ ਪਤਾ ਹੀ ਨਹੀਂ ਕਦੋਂ ਕਿਹੜੇ ਟਾਈਮ ਜਾਂ ਤਾਂ ਉਹ ਫਿਲਮਾਂ ਛੱਡਣਗੇ,
ਹੂੰ ਉਹ ਤਾਂ ਉਹਨਾਂ ਨੇ ਕਹਿਤਾ ਕਿ ਛੱਡਣਾ ਨਹੀਂ ਮੈਂ ਕੰਮ ਆਪਣਾ।
ਨਹੀਂ ਛੱਡਣਾ ਤੇ ਫਿਰ ਉਹਨਾਂ ਤੋਂ ਪੂਰਾ ਨਹੀਂ ਉਤਰਿਆ ਜਾਣਾ। ਫਿਰ ਕੀ ਲੋੜ ਆ ਲੋਕਾਂ ਤੋਂ ਬਦ ਦੁਆਵਾਂ ਲਾਹਨਤਾਂ ਲੈਣ ਦੀ?
ਹੂੰ
ਉਹ ਦਿੰਦੀਆਂ ਅਯਾਸ਼ੀ ਨੂੰ ਆਜ਼ਾਦੀ ਵਾਲਾ ਨਾਮ, ਨੈਟ ਤੇ ਵਿਖਾਉਂਦੀਆਂ ਨਗੇਜ ਸ਼ਰੇਆਮ। ਉਹ ਕੁਝ ਨਹਾਉਣ ਵਿੱਚ ਗਾਲਾਂ ਕੱਢਦੇ ਪੰਜਾਬੀ ਆ, ਕੁਝ ਛੱਕਿਆਂ ਦੀ ਯਾਤ ਕਰਦੀ ਖਰਾਬੀ ਆ। ਉਹ ਛੱਡ ਸੁਖਰਾਜ ਬੀਜਿਆ ਜੋ ਹੀ ਵੱਢਣਾ, ਉਹ ਤੈਨੂੰ ਬਰਕੰਦੀ ਕਿਸੇ ਨੇ ਨਹੀਂ ਛੱਡਣਾ। ਅੱਗੇ ਹੀ ਬਥੇਰੇ ਤੇਰੇ ਵੈਰ ਚੱਲਦੇ, ਕਾਤੋਂ ਸਿੰਘ ਨਵੇਂ ਹੋਰ ਤੂੰ ਫਸਾਉਣ ਲੱਗਿਆ। ਦਰਦ ਪੰਜਾਬ ਦੇ ਸੁਣਾਉਣ ਲੱਗਿਆ, ਮੈਂ ਰਿਸਕ 'ਚ ਜ਼ਿੰਦਗੀ ਨੂੰ ਪਾਉਣ ਲੱਗਿਆ। ਕੁਝ ਦੋਗਲੇ ਨਕਾਬ ਮੂੰਹ ਤੋਂ ਲਾਉਣ ਲੱਗਿਆ, ਮੈਂ ਦਰਦ ਪੰਜਾਬ ਦੇ ਸੁਣਾਉਣ ਲੱਗਿਆ। ਉਦੋਂ ਜਦੋਂ ਦੋ ਸੌ ਪਚਾਨਵੇਂ ਸਿੱਧੂ ਮੂਸੇਵਾਲੇ ਦੀ ਮੌਤ ਹੋਈ ਸੀ, ਉਹਦੇ ਤੇ ਮੈਂ ਗਾਇਆ ਸੀ, ਟ੍ਰਿਬਿਊਟ ਕੀਤਾ ਸੀ। ਉਦੋਂ ਕਹਿੰਦਾ ਤੇਰੇ ਨਾਲ ਉਹਦੇ ਵਾਲੀ ਕਰਾਂਗੇ।
ਅੱਛਾ, ਸਿੱਧੂ ਮੂਸੇ ਵਾਲੀ
ਉਹ ਕਰਾਂਗੇ। ਮੈਂ ਕਿਹਾ ਵੀ ਕਰ ਲਿਓ ਜੇ, ਕੋਈ ਗੱਲ ਨਹੀਂ।
ਸਤਿ ਸ਼੍ਰੀ ਅਕਾਲ ਜੀ, Safar Television ਨਾਲ ਜੁੜੇ ਹੋਏ ਦਰਸ਼ਕਾਂ ਦਾ ਸਵਾਗਤ ਕਰਦਾ ਹਾਂ। ਮੈਂ ਹਾਂ ਪਰਮਜੀਤ ਸਿੰਘ। ਦੋਸਤੋ, ਅੱਜ ਕੱਲ ਚਰਚਾ ਦੇ ਵਿੱਚ ਲੋਕ ਸਭਾ ਦੀਆਂ ਚੋਣਾਂ, ਕਿਉਂਕਿ ਰਾਜਨੀਤੀ ਵਿੱਚ ਸਿੰਗਰ ਆ ਰਹੇ ਨੇ। ਫਰੀਦਕੋਟ ਹਲਕੇ ਦੀ ਗੱਲ ਕਰਦਾ ਤਾਂ ਫਰੀਦਕੋਟ ਹਲਕੇ ਦੇ ਵਿੱਚ ਕਰਮਜੀਤ ਅਨਮੋਲ, ਹੰਸਰਾਜ ਤੇ ਭੋਲਾ ਯਮਲਾ ਵੀ ਚਰਚਾ 'ਚ ਆ ਰਿਹਾ ਕਿ ਆ ਰਹੇ ਨੇ। ਇਸ ਵਿਸ਼ੇ ਤੇ ਗੱਲਬਾਤ ਕਰਨਗੇ ਮੇਰੇ ਨਾਲ ਸਿੰਗਰ ਸੁਖਰਾਜ ਬਰਕੰਦੀ ਮੌਜੂਦ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪਰਮਜੀਤ ਜੀ ਔਰ ਸਾਰੇ ਸਰੋਤਿਆਂ ਦਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜਿਹੜੇ ਸਫ਼ਰ ਚੈਨਲ ਨਾਲ ਜੁੜੇ।
ਕੀ ਹਾਲ ਚਾਲ ਹੈ?
ਬਹੁਤ ਵਧੀਆ ਜੀ, ਹਾਂਜੀ, ਪੂਰਾ ਬਹੁਤ।
ਕਾਇਮ ਹੋ? ਤੁਹਾਡਾ ਤਾਂ ਨਹੀਂ ਇਰਾਦਾ ਰੂਦਾ ਬਣਿਆ ਵੀ ਰਾਜਨੀਤੀ ਚ ਆਉਣ ਦਾ?
ਨਾ ਵੀ, ਹਲੇ ਕੋਈ ਇਰਾਦਾ ਨਹੀਂ ਤੇ ਕੱਲ ਆਉਣ ਵਾਲੇ ਦਾ ਕਿਸੇ ਨੇ ਕੋਈ ਜਾਣਿਆ ਨਹੀਂ।
ਜਾਣੀ ਕਿ ਕੁਛ ਕੁ ਚਾਂਸ ਹੈਗੇ ਆ।
ਨਹੀਂ, ਕੱਲ ਦਾ ਪਤਾ ਹੀ ਨਹੀਂ।
ਕੀ ਕਿਵੇਂ ਵੇਖਦੇ ਹੋ, ਇੱਕ ਮੈਂ ਸਿੰਗਰ ਹੋਣ ਦੇ ਨਾਤੇ ਤੁਹਾਡੇ ਤੋਂ ਇਹ ਜਾਣਨਾ ਚਾਹੁੰਦਾ ਕਿ ਕਿਵੇਂ ਵੇਖਦੇ ਹੋ ਕਿ ਇੱਕ ਆਰਟਿਸਟ ਦਾ ਫਿਲਮਾਂ 'ਚ ਜਾਂ ਗਾਣਿਆਂ ਤੋਂ ਇਲਾਵਾ ਪੋਲੀਟੀਕਲ ਹੋਣਾ ਉਹ ਕਿੰਨਾ ਕੁ ਜਾਇਜ਼ ਆ ਜਾਂ ਕਿੰਨਾ ਕੁ ਠੀਕ ਲੱਗਦਾ, ਕੈਰੀਅਰ ਤੇ ਕੋਈ ਅਸਰ ਲੱਗਦਾ ਪਊਗਾ?
ਮੈਨੂੰ ਮੇਰਾ ਪਰਸਨਲੀ ਨਿੱਜੀ ਵਿਊ ਆ ਬਾਈ, ਬਿਲਕੁਲ ਮੈਨੂੰ ਚੰਗਾ ਨਹੀਂ ਲੱਗਦਾ ਇਹ।
ਹੂੰ
ਕਿਉਂਕਿ ਅੱਜ ਤੱਕ ਕਿਸੇ ਵੀ ਆਰਟਿਸਟ ਨੂੰ ਜਿਹੜੀ ਰਾਜਨੀਤੀ ਮੈਨੂੰ ਨਹੀਂ ਲੱਗਦਾ ਰਾਸ ਆਈ ਆ।
ਮਾਨ ਸਾਹਿਬ ਨੂੰ ਤਾਂ ਆ ਗਈ, ਸੀਐਮ ਸਾਹਿਬ ਨੂੰ।
ਉਹ ਫਿਰ ਆਰਟਿਸਟ ਕਮੇਡੀ ਸੀ ਤੇ ਅੱਜ ਵੀ ਕਮੇਡੀ ਚੱਲੀ ਜਾਂਦੀ ਆ।
ਹੂੰ ਕਿਉਂ, ਤੁਸੀਂ ਉਹਨਾਂ ਦੀ ਖੁਸ਼ ਨਹੀਂ ਉਹਨਾਂ ਦੇ ਕੰਮਾਂ ਤੋਂ?
ਬਈ ਜਨਤਾ ਦੱਸਦੀ ਹੈ, ਮੈਂ ਜਨਤਾ ਦੇ ਵਿੱਚ ਹੀ ਮੈਂ ਆ। ਜੇ ਜਨਤਾ ਬਾਹਲੀ ਜਨਤਾ ਇਹ ਕਹਿ ਰਹੀ ਹੈ ਕਿ ਅਸੀਂ ਨਹੀਂ ਖੁਸ਼ ਹੈਗੇ, ਤੇ ਹਾਲੇ ਮੌਕਾ ਪਿਆ ਤਿੰਨ ਸਾਲ ਵੇਖੋ, ਵਧੀਆ ਹੋ
ਹੂੰ ਉਹ ਉਹ ਹਾਂ, ਇਹੀ ਜਵਾਬ ਉਹ ਦਿੰਦੇ ਨੇ ਕਿ ਤਿੰਨ ਸਾਲ ਦਾ ਸਮਾਂ ਪਿਆ ਭਾਈ, ਦੋ ਸਾਲਾਂ 'ਚ ਸੱਤਰ ਸਾਲਾਂ ਦਾ ਗੰਦ ਅਸੀਂ ਕੱਢ ਨਹੀਂ ਸਕਦੇ। ਲੱਗਦਾ ਹੈ
ਮੌਕਾ ਆਉਣ ਤੇ ਤੁਸੀਂ ਸੱਤਰ ਸਾਲ ਕੀ ਸੱਤਰ ਦਿਨ ਹੀ ਬਹੁਤ ਸੀਗੇ।
ਹੂੰ
ਤੇ ਜੇ ਆਪਾਂ ਨਾਇਕ ਫਿਲਮ ਵੇਖੀਏ ਤਾਂ ਸੱਤਰ ਘੰਟੇ ਹੀ ਬਹੁਤ ਸੀਗੇ।
ਹੂੰ ਜਾਂ ਸੀਐਮ ਚੰਨੀ ਸਾਹਿਬ ਵੀ ਆਏ ਸੀ ਇੱਕ ਟਾਈਮ।
ਹਾਂ, ਤਿੰਨ ਮਹੀਨਿਆਂ 'ਚ ਉਹਨਾਂ ਨੇ ਵੀ ਆਪਦੇ ਵੱਲੋਂ ਬਹੁਤ ਐਫਰਟਸ ਕੀਤੇ, ਬਹੁਤ ਚੰਗਾ ਕਰਨ ਦੀ ਕੋਸ਼ਿਸ਼ ਕੀਤੀ ਆ।
ਪਰ ਉਹ ਫਿਰ ਉਹ ਜਾਤੀ ਦਾ ਸ਼ਿਕਾਰ ਹੋਏ ਆ, ਉਹ ਵੀ ਮੈਨੂੰ ਲੱਗਦਾ ਹੈ।
ਤੁਹਾਨੂੰ ਲੱਗਦਾ ਜਾਂ ਹੈ ਉਹਦੇ ਚ ਕੁਝ ਕੋਈ?
ਸਾਰਿਆਂ ਨੂੰ ਹੀ ਲੱਗਦਾ ਜੀ, ਜਿਹੜੇ ਹੋਏ ਆ ਪੱਕਾ ਇਹ ਵੀ
ਵੀ ਸੀਐਮ ਹੋ ਸਕਦਾ ਹੁਣ ਫਿਰ ਚੰਨੀ ਨੂੰ ਚਿਹਰਾ ਜਾਂ ਐਮਪੀ ਲਈ ਖੜਾ ਕਰ ਦੇਣ ਜਾਂ ਕੁਝ ਹੋਰ ਆ ਜੇ।
ਚਲੋ ਆਉਣ ਵਾਲੇ ਕੱਲ ਦਾ ਤਾਂ ਕਿਸੇ ਦਾ ਕੁਝ ਨਹੀਂ ਪਤਾ ਕਿ ਕੌਣ ਕਿਹਨੂੰ ਕੀ ਬਣ ਕੇ ਟੱਕਰੇ, ਹਨਾ?
ਹੂੰ।
ਤੇ ਪਰ ਜੋ ਵੀ ਹੈ ਰਾਜਨੀਤੀ, ਮੈਂ ਨਹੀਂ ਸਹਿਮਤ ਹੈਗਾ, ਕਿਉਂਕਿ ਮਾਨਕ ਸਾਹਿਬ ਆਏ ਸੀ ਤਾਂ ਉਹਨਾਂ ਨੇ ਕੁਝ ਨਹੀਂ ਖੱਟਿਆ।
ਹੂੰ।
ਤੇ ਸਦੀਕ ਸਾਹਿਬ ਨੂੰ ਵੀ ਲੋਕ ਚੰਗਾ ਨਹੀਂ ਕਹਿ ਰਹੇਗੇ।
ਹੂੰ।
ਤੇ ਹੁਣ ਕਰਮਜੀਤ ਅਨਮੋਲ ਆ ਰਿਹਾ।
ਹੂੰ।
ਤੇ ਮੈਨੂੰ ਨਹੀਂ ਲੱਗਦਾ ਗਾ ਵੀ ਠੀਕ ਹੈ।
ਹੂੰ।
ਤੇ ਜਾਂ ਹੰਸਰਾਜ, ਦੇਖੋ ਗਾਇਕੀ ਤੋਂ ਪਛੜ ਪਛੜ ਗਿਆ।
ਹੂੰ। ਹੂੰ।
ਜਿਹਨੂੰ ਰਾਜ ਗਾਇਕ ਦਾ ਅਵਾਰਡ ਮਿਲਿਆ ਸੀ ਹੰਸਰਾਜ ਹੰਸ ਸਾਹਿਬ ਨੂੰ, ਹਨਾ?
ਹੂੰ।
ਤੇ ਅੱਜ ਵੀ ਉਹਨਾਂ ਨੂੰ ਸੁਣਦੇ ਪੁਰਾਣੇ ਗਾਣੇ ਸਕੂਨ ਮਿਲਦਾ ਬਹੁਤ। ਗਾਇਕੀ ਜਿਹੜੀ ਉਹਨਾਂ ਦੀ ਇੱਕ ਬਾਕਮਾਲ ਸੀ, ਪਰ ਜਦੋਂ ਰਾਜਨੀਤੀ ਚ ਆ ਗਏ ਤੇ ਤੁਹਾਡੇ ਨਾਲ ਬਹੁਤ ਸਾਰੇ ਲੋਕ ਜੁੜ ਜਾਂਦੇ ਤੇ ਬਹੁਤ ਸਾਰੇ ਲੋਕ ਟੁੱਟ ਜਾਂਦੇ ਆ। ਤੇ ਕਲਾਕਾਰਾਂ ਵਾਸਤੇ ਮੈਨੂੰ ਨਹੀਂ ਲੱਗਦਾ ਰਾਜਨੀਤੀ ਬਣੀ ਆ। ਇੱਕ ਧਰਮ, ਇੱਕ ਕਲਾਕਾਰ, ਇਹ ਰਾਜਨੀਤੀ ਦਾ ਤੇ ਕਲਾਕਾਰੀ ਦਾ ਤੇ ਧਰਮ ਦਾ, ਧਰਮੀ ਬੰਦੇ ਦਾ, ਇਹਨਾਂ ਦਾ ਕੋਈ ਤਾਲਮੇਲ ਨਹੀਂ ਹੈਗਾ।
ਹੂੰ।
ਤੇ ਬਿਲਕੁਲ ਹੀ ਮੈਚ ਨਹੀਂ ਕਰਦੇ ਜੀ।
ਮੈਚ ਨਹੀਂ ਕਰਦੇ ਤੇ
ਗੱਲ ਆ ਜਿਵੇਂ ਹੁਣ ਆਪਣੇ ਏਰੀਏ 'ਚ ਕਰਮਜੀਤ ਅਨਮੋਲ ਆ ਰਿਹਾ ਹਨਾ।
ਹੂੰ।
ਦੇਖੋ ਉਹਦਾ ਬੜਾ ਵਧੀਆ ਗਾਇਕੀ, ਜਦੋਂ ਗਾਇਕੀ ਕਰਦਾ ਸੀ ਗਾਇਕੀ ਬਾਕਮਾਲ ਸੀ ਉਹਨਾਂ ਦੀ।
ਹੂੰ।
ਪਰ ਉਨੀ ਉਹ ਉੱਭਰ ਕੇ ਅੱਗੇ ਨਹੀਂ ਆਈ। ਪਰ ਜਦੋਂ ਦੇ ਉਹ ਫਿਲਮਾਂ 'ਚ ਆਏ ਨੇ ਤਾਂ ਬਾ ਕਮਾਲ ਉਹਨਾਂ ਦੇ ਕਰੈਕਟਰ ਤੇ ਬਹੁਤ ਜ਼ਿਆਦਾ ਵਧੀਆ ਫਾਈਨੈਂਸ਼ੀਅਲੀ ਸਟਰੋਂਗ ਹੋਏ ਆ ਉਹ, ਔਰ ਪੂਰੀ ਦੁਨੀਆ 'ਚ ਚਰਚਾ ਦਾ ਵਿਸ਼ਾ ਬਣੇ ਹੋਏ ਆ, ਹਨਾ।
ਹੂੰ।
ਪਰ ਚਰਚਾ ਦਾ ਵਿਸ਼ਾ ਹੁਣ ਵੀ ਬਣੇ ਆ।
ਹੂੰ।
ਪਰ ਮੈਂ ਫਰੀਦਕੋਟ ਲੋਕਾਂ ਦੇ ਜਿਹੜੇ ਵਿਊ ਸੁਣਦਾ ਚੈਨਲਾਂ, ਤੁਹਾਡੇ ਚੈਨਲਾਂ ਥਰੂ ਜਾਂ ਇਧਰੋਂ ਉਧਰੋਂ, ਤਾਂ ਕੋਈ ਵੀ ਕਹਿੰਦਾ ਕਿ ਅਸੀਂ ਤਾਂ ਯਾਰ ਨਹੀਂ ਸਹਿਮਤ ਹੈਗੇ।
ਹੂੰ ਹੂੰ।
ਇਸ ਕਰਕੇ ਮੈਨੂੰ ਲੱਗਦਾ ਵੀ ਕਰਮਜੀਤ ਬਾਈ ਨੂੰ ਸ਼ਾਇਦ ਰਾਜਨੀਤੀ 'ਚ ਨਹੀਂ ਆਉਣਾ ਚਾਹੀਦਾ ਸੀ, ਰਾਸ ਨਾ ਆਵੇ, ਪਰ ਕੱਲ ਦਾ ਨਾ ਕਾਲ।
ਜੇ ਜਿੱਤ ਜਾਂਦੇ ਆ ਫਿਰ ਤਾਂ ਇਹ ਵੀ ਕਹਿ ਸਕਦੇ ਕਿ ਰਾਸ ਆ ਗਈ ਉਹਨਾਂ ਨੂੰ। ਜਾਂ
ਜਦੋਂ ਜਿੱਤਣਗੇ ਉਦੋਂ ਉਦੋਂ ਮੈਂ ਕਿਹੜਾ ਵਿਊ ਬਦਲਣਾ ਉਹਦਾ, ਮੈਂ ਕਿਉਂ ਕਹੂੰਗਾ, ਮੈਂ ਕਿਹੜਾ ਉਦੋਂ ਤੋਂ ਵੋਟਾਂ ਲੈਣੀਆਂ।
ਹੂੰ।
ਵੀ ਜੇ ਰਾਸ ਆ ਗਈ ਹਨਾ।
ਹੂੰ।
ਜੇ ਜਿੱਤ ਗਏ ਤਾਂ ਜਿੱਤ ਗਏ ਯਾਰ।
ਜਿੱਤ ਗਏ ਕਿ ਲੋਕਾਂ ਦੀ ਲੱਗਦਾ ਵੀ ਇਹ ਤੇ ਇਹ ਨਾ ਨਾ ਹੋਵੇ, ਜਿਵੇਂ ਮੈਂ ਐਮਐਲਏ ਸਾਹਿਬ ਨੂੰ ਵੀ ਇਹ ਕੁਐਸਚਨ ਪੁੱਟ ਕੀਤਾ ਸੀਗਾ ਕਿ ਜੇ ਇਧਰੋਂ ਲੋਕਾਂ ਨੂੰ ਕੰਮ ਹੋਵੇ ਅਨਮੋਲ ਸਾਹਿਬ ਦੀ ਤੇ ਅਨਮੋਲ ਸਾਹਿਬ ਕੈਨੇਡਾ ਸ਼ੂਟਿੰਗ ਕਰਦੇ ਹੋਣ।
ਕੈਨੇਡਾ, ਹਾਂ।
ਫਿਰ ਕਿਵੇਂ ਹੱਲ ਲੱਗਦਾ ਕੋਈ ਇਹਨਾਂ ਚੀਜ਼ਾਂ ਦਾ?
Sunny deol ਗੁਰਦਾਸਪੁਰ ਆਇਆ।
ਹੂੰ।
ਗੁਰਦਾਸਪੁਰ ਵਾਲਿਆਂ ਦੇ ਪੱਲੇ ਕੀ ਪਿਆ?
ਹੂੰ।
ਤੇ ਜੇ ਹੁਣ ਬਾਈ ਕਰਮਜੀਤ ਹੋਰੀ ਆ, ਉਹਨਾਂ ਦਾ ਪਤਾ ਹੀ ਨਹੀਂ ਕਦੋਂ ਕਿਹੜੇ ਟਾਈਮ ਜਾਂ ਤਾਂ ਉਹ ਫਿਲਮਾਂ ਛੱਡਣਗੇ।
ਹੂੰ। ਉਹ ਤਾਂ ਉਹਨਾਂ ਨੇ ਕਹਿਤਾ ਕਿ ਛੱਡਣਾ ਨਹੀਂ ਮੈਂ ਕੰਮ ਆਪਣਾ।
ਨਹੀਂ ਛੱਡਣਾ ਤੇ ਫਿਰ ਉਹਨਾਂ ਤੋਂ ਪੂਰਾ ਨਹੀਂ ਉਤਰਿਆ ਜਾਣਾ। ਫਿਰ ਕੀ ਲੋੜ ਆ ਲੋਕਾਂ ਤੋਂ ਵੱਧ ਦੁਆਵਾਂ ਲਾਹਨਤਾਂ ਲੈਣ ਦੀ?
ਹੂੰ।
ਫਿਰ ਜਿਹੜਾ ਕੰਮ ਬਾਈ ਦਾ ਚੱਲ ਰਿਹਾ ਸੀ ਬਹੁਤ ਕਮਾਲ ਦਾ ਕੰਮ ਆ, ਤੇ ਮੈਨੂੰ ਲੱਗਦਾ ਕਿਤੇ ਨਾ ਕਿਤੇ ਉਹਨੂੰ ਇਸ ਚੀਜ਼ ਦੀ ਢਾਹ ਲੱਗੂਗੀ, ਬਹੁਤ ਸਾਰੇ ਸਰੋਤੇ ਟੁੱਟਣਗੇ।
ਹੂੰ।
ਤੇ ਕਿਤੇ ਨਾ ਕਿਤੇ ਫਾਈਨੈਂਸ਼ੀਅਲੀ ਨੁਕਸਾਨ ਵੀ ਹੋਣਗੇ।
ਹੋਣਗੇ ਲੱਗਦਾ,
ਪੱਕਾ ਹੋਣਗੇ, ਪੱਕਾ। ਰਾਜਨੀਤੀ ਚ ਆ ਕੇ ਬਈ ਬਹੁਤ ਕੁਝ ਗਵਾਉਣਾ ਪੈਂਦਾ, ਜਾਨਾਂ ਤੱਕ ਚੱਲੀਆਂ ਜਾਂਦੀਆਂ। ਦੱਸੋ ਬਾਈ, ਰਾਜਨੀਤੀ ਚ ਆ ਕੇ ਬਾਈ ਸਿੱਧੂ ਮੂਸੇ ਵਾਲੇ ਨੇ ਕੀ ਖੱਟਿਆ?
ਭਰਾ ਨੇ ਹੱਥ ਧੋ ਲਏ ਜ਼ਿੰਦਗੀ ਤੋਂ, ਮਾਂ ਪਿਓ ਕਲਪਦਾ ਛੱਡ ਗਿਆ, ਛੋਟਾ ਉਹਦਾ ਭਰਾ ਜਨਮਿਆ, ਚਲੋ ਸ਼ੁਕਰ ਆ ਮਾਲਕ ਦਾ ਉਹਨਾਂ ਦਾ ਵਾਰਸ ਆਇਆ ਕੋਈ, ਹਨਾ, ਬੇਬੇ ਬਾਪੂ ਨੂੰ ਸਹਾਰਾ ਸਹਾਰਾ ਮਿਲਿਆ। ਪਰ ਕੱਲ ਦੀ ਆਉਣ ਵਾਲੇ ਉਹਦੇ ਵੀ ਸਬੂਤ ਮੰਗੇ ਜਾਂਦੇ ਆ।
ਹੂੰ
ਇਹ ਕਿੱਥੋਂ ਤੱਕ ਸਹੀ ਹੈ, ਕਾਨੂੰਨੀ ਕਾਰਵਾਈ ਕੀ ਇਹਦੇ ਪਿੱਛੇ ਕੀ ਲੌਜਿਕ ਹੈਗਾ?
ਹੂੰ
ਪਰ ਜੋ ਵੀ ਹੈ ਯਾਰ, ਰਾਜਨੀਤੀ 'ਚ ਮੈਨੂੰ ਨਹੀਂ ਲੱਗਦਾ ਕਿਸੇ ਕਲਾਕਾਰ ਨੇ ਖੱਟਿਆ ਹੈਗਾ ਬਿਨਾਂ ਬਦਨਾਮੀ ਤੋਂ।
ਹੂੰ ਸੁਖਰਾਜ ਬਈ, ਆ ਗੱਲ ਗੱਲ ਅੱਗੇ ਕੰਟੀਨਿਊ ਰੱਖਾਂਗੇ। ਇੱਕ ਮੈਂ ਤਾਂ ਤੁਸੀਂ ਜਿਹੜਾ ਮੈਨੂੰ ਕਿਸ ਗੀਤ ਸੁਣਾ ਰਹੇ ਸੀ ਇੱਕ ਰਾਜਨੀਤੀ ਤੇ, ਮੈਂ ਚਾਹੁੰਦਾ ਜ਼ਰੂਰ ਉਹ ਦਰਸ਼ਕਾਂ ਦੇ ਨਾਲ ਸਾਂਝਾ ਕਰ ਦਿੱਤਾ ਜਾਵੇ।
ਜੀ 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 ਬਿਲਕੁਲ, ਉਹ ਮੈਂ ਮੈਂ ਦੱਸ ਦਿੰਦਾ ਵੀ ਨਾਲੇ ਉਸ ਗਾਣੇ ਤੋਂ ਸ਼ੋਅ ਹੋ ਜਾਊਗਾ ਕਿ ਰਾਜਨੀਤੀ ਪ੍ਰਤੀ ਔਰ ਆਰਟਿਸਟਾਂ ਪ੍ਰਤੀ ਮੇਰਾ ਕੀ ਵਿਊ, ਮੇਰਾ ਕੀ ਵਿਚਾਰ ਹੈ, ਨਜ਼ਰੀਆ ਕੀ ਹੈ ਲੀਡਰਾਂ ਲਈ, ਹਨਾ।
ਹੂੰ ਨਜ਼ਰੀਆ ਕੀ ਹੈ, ਹੂੰ ਆਉਣ ਦਿਓ ਜ਼ਰੂਰ।
ਤੇ ਠੀਕ ਹੈ ਜੀ। ਹੋ ਕੋਈ ਦੋਗਲਾ ਤੀਰ ਚਲਾ ਕੇ ਵੋਟਾਂ ਨੇੜੇ ਨੇ, ਬਈ ਧਰਮ ਨੂੰ ਖਤਰਾ ਵਿਖਾ ਕੇ ਵੋਟਾਂ ਨੇੜੇ ਨੇ। ਹੋ ਕਿਸੇ ਡੇਰੇ ਡੂਰੇ ਜਾ ਕੇ ਵੋਟਾਂ ਨੇੜੇ ਨੇ ਬਈ, ਨੇੜੇ ਨੇ ਓਏ ਨੇੜੇ ਨੇ। ਹੋ ਧਰਮ ਨੂੰ ਖਤਰਾ ਵਿਖਾ ਕੇ ਵੋਟਾਂ ਨੇੜੇ ਹੀ ਨੇ।
ਹੂੰ
ਚੌਂ ਫਿਰਕਿਆਂ ਦੇ ਵਿੱਚ ਪਾ ਕੇ ਰੱਖਦੇ ਵੰਡੀਆਂ ਤੂੰ, ਨਾਲੇ ਏਕੇ ਵਾਲੀਆਂ ਨੱਪਦੇ ਸਭ ਪੱਗ ਡੰਡੀਆਂ ਤੂੰ। ਕੁਰਸੀ ਖਾਤਰ ਗਿਰ ਜਾ ਕੇ ਵੋਟਾਂ ਨੇੜੇ ਨੇ ਬਈ, ਨੇੜੇ ਨੇ ਓਏ ਨੇੜੇ ਨੇ। ਹੋ ਧਰਮ ਨੂੰ ਖਤਰਾ ਵਿਖਾ ਕੇ ਵੋਟਾਂ ਨੇੜੇ ਹੀ ਨੇ। ਹੋ ਕਿਸੇ ਡੇਰੇ ਡੂਰੇ ਜਾ ਕੇ ਵੋਟਾਂ ਨੇੜੇ ਹੀ ਨੇ।
ਹੂੰ
ਖਤਰੇ ਵਿੱਚ ਸਾਡਾ ਧਰਮ ਆ ਦੇ ਦੁਹਾਈਆਂ ਤੂੰ, ਨਾਲੇ ਬੰਦੀ ਸਿੰਘਾਂ ਦੀਆਂ ਵੀ ਮੰਗ ਰਿਹਾਈਆਂ ਤੂੰ।
ਹਾਂ
ਚੁਰਾਸੀ ਤੇ ਹੰਝੂ ਵਹਾ ਕੇ ਵੋਟਾਂ ਨੇੜੇ ਨੇ ਬਈ, ਨੇੜੇ ਨੇ ਬਈ, ਨੇੜੇ ਨੇ। ਓਏ ਉਧਰੋਂ ਇੱਧਰ ਆ ਕੇ ਵੋਟਾਂ ਨੇੜੇ ਹੀ ਨੇ।
ਹਾਂ, ਇਹ ਵੀ ਹੋ ਰਿਹਾ।
ਕੋਈ ਦੋਗਲਾ ਤੀਰ ਚਲਾ ਕੇ ਵੋਟਾਂ ਨੇੜੇ ਹੀ ਨੇ। ਸੋ ਇਹ ਬਹੁਤ ਜਲਦੀ ਗੀਤ ਰਿਲੀਜ਼ ਹੋਣ ਲੱਗਿਆ। ਪਤਾ ਨਹੀਂ ਤੁਹਾਡੀ ਇੰਟਰਵਿਊ ਮੇਰੇ ਗੀਤ ਨਾਲੋਂ ਪਹਿਲਾਂ ਰਿਲੀਜ਼ ਹੋ ਜੇ ਕਿ ਗੀਤ ਪਹਿਲਾਂ ਰਿਲੀਜ਼ ਹੋ ਜੇ, ਇਹ ਗੀਤ ਜਲਦੀ ਆ ਰਿਹਾ।
ਬਈ ਅਸਲ 'ਚ ਮੈਨੂੰ ਐ ਲੱਗਦਾ ਕਿ ਅ, ਇਸ ਸਮੇਂ ਦੇ ਮੌਜੂਦਾ ਹਾਲਾਤ ਵੇਖ ਕੇ ਲਿਖਿਆ ਹੈ, ਕਿਉਂਕਿ ਗੱਲਾਂ 'ਚੋਂ ਸਭ ਕੁਝ ਹੋ ਰਿਹਾ, ਇੱਧਰੋਂ ਇੱਧਰ ਆਉਣ ਵਾਲਾ ਵੀ ਕੰਮ ਚੱਲ ਰਿਹਾ, ਤੇ ਫਿਰ ਜਿਹੜਾ ਉੱਧਰ ਜਾਂਦਾ ਉਹਨੂੰ ਨਾਲ ਦੀ ਨਾਲ ਟਿਕਟ ਵੀ ਦਿੱਤੀ ਜਾ ਰਹੀ ਹੈ।
ਇਹ- ਇਹਦੇ ਤੇ ਮੈਂ ਅੰਤਰਾ ਸੁਣਾ ਹੀ ਦਿੰਨਾ।
ਹਾਂ।
ਇਧਰੋਂ ਉਧਰ ਆ ਘਰ ਵਾਪਸੀ ਕਹਿ ਕੇ ਤੂੰ, ਬੇਸ਼ਰਮੀ ਬੇਗੈਰਤ ਦੀ ਲੋਈ ਲੈ ਕੇ ਤੂੰ, ਉਹ ਸੱਜਣਾ ਬਲਦੇਵ ਸਿਆਂ ਗਿਰਗਿਟ ਭੁੰਜੇ ਲਾ ਕੇ ਵੋਟਾਂ ਨੇੜੇ ਹੀ ਨੇ ਓਏ, ਨੇੜੇ ਹੀ ਨੇ ਓਏ, ਨੇੜੇ ਹੀ ਨੇ।
ਹੂੰ
ਸੁਖਰਾਜ ਤੂੰ ਰੌਲਾ ਪਾ ਕੇ ਵੋਟਾਂ ਨੇੜੇ ਹੀ ਨੇ, ਹੋ ਬਰਕੰਦੀ ਸੱਚ ਸੁਣਾ ਕੇ ਵੋਟਾਂ ਨੇੜੇ ਹੀ ਨੇ।
ਹੂੰ ਹਾਂ, ਮੈਨੂੰ ਕਰਮਜੀਤ ਅਨਮੋਲ ਦਾ ਵੀ ਇੱਕ ਗਾਣਾ ਯਾਦ ਰਿਹਾ, ਕਾਫੀ ਪੁਰਾਣਾ, ਸ਼ਾਇਦ ਉਹ ਕੁਲਦੀਪ ਕੰਡਿਆਰੇ ਦਾ ਲਿਖਿਆ ਹੋਇਆ ਕਿ ਨਹੀਂ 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 ਨਹੀਂ, ਆਪਣਾ ਮੇਰਾ ਸਾਰਾ ਪਿੰਡ ਵਿਕਾਊ ਹੈ, ਕੋਈ ਕੋਈ ਲੈ ਸਕਦਾ ਤਾਂ ਲੈ ਲਓ ਜੀ।
ਵਿਹੜੇ ਵਾਲਿਆਂ ਦਾ ਮੁੰਡਾ। ਆ ਹਾਂ ਹਾਂ ਹਾਂ, ਕੋਈ ਲੈ ਸਕਦਾ ਤਾਂ ਲੈ ਲੋ ਏ। ਬਾਈ ਕਰਮਜੀਤ, ਗਾਣੇ ਦੇਖੋ ਤੁਸੀਂ ਆਪਦੇ ਕਿਹੋ ਜਿਹੇ ਆ ਤੇ ਤੁਸੀਂ ਕਿੱਧਰ ਨੂੰ ਆ ਗਏ ਹੋ।
ਅੱਜ ਕੱਲ ਲੱਗਦਾ ਉਹਨਾਂ ਤੇ ਢੁਕ ਰਿਹਾ ਕਿ ਖੋਣੀ ਉਹ ਗਾਣੇ ਤੇ ਐਕਸਪੀਰੀਅੰਸ ਤੋਂ ਬਾਅਦ ਆਏ ਆ ਰਾਜਨੀਤੀ 'ਚ।
ਬਾਈ ਛੱਡੋ ਯਾਰ, ਆਪਾਂ ਕੁਝ ਨਹੀਂ ਕਹਿ ਸਕਦੇ ਇਸ ਵਿਸ਼ੇ ਤੇ।
ਹੂੰ ਹੂੰ ਜੇ ਜੇ ਤੁਹਾਨੂੰ ਮੌਕਾ ਮਿਲਿਆ ਫਿਰ ਤੁਹਾਡਾ ਵੀ ਰਾਹ ਤਾਂ ਬਦਲ ਸਕਦਾ।
ਨਾ ਵੀ ਪੁੱਠੇ ਕੰਨ ਫੜਦਾ ਮੈਂ, ਨਾ ਮੈਂ ਇੰਨੇ ਜੋਗਾ ਹੈਗਾ ਤੇ ਨਾ ਮੈਂ ਇੱਧਰ ਨੂੰ ਆਵਾਂ ਤੇ ਨਾ ਹੀ ਕੋਈ ਮੈਨੂੰ ਲਿਆਉਣ ਦੀ ਕੋਸ਼ਿਸ਼ ਕਰਿਓ।
ਹੂੰ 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 ਅੱਛਾ, ਇਹ ਇਹ ਕਿਹੜੇ ਪਾਸੋਂ ਐਡਵਾਈਸ ਦੇ ਰਹੇ ਹੋ ਤੁਸੀਂ?
ਨਾ ਨਾ ਨਾ, ਐਡਵਾਈਸ ਆਪਦੇ ਜ਼ਿੰਦਗੀ ਦੇ ਐਕਸਪੀਰੀਅੰਸ, ਕਿਉਂਕਿ ਪੋਲੀਟੀਕਲ ਦੇਖੋ ਬਾਈ ਸੌ ਚੋਂ ਕੋਈ ਇੱਕ ਪਰਸੈਂਟ ਹੋ ਸਕਦਾ ਕੋਈ ਚੰਗਾ ਹੋਵੇ, ਪਰ ਮੇਰੀ ਜਿੰਨੀ ਕੁ ਏਜ ਆ, ਮੇਰੀ ਏਜ ਦੇ ਐਕਸਪੀਰੀਅੰਸ ਦੇ ਹਿਸਾਬ ਨਾਲ, ਦੁਨੀਆਂਦਾਰੀ ਦੇ ਵਿਊ ਦੇ ਹਿਸਾਬ ਨਾਲ, ਮੈਂ ਹਰ ਗਾਣੇ 'ਚ ਜ਼ਿਕਰ ਵੀ ਕਰਦਾ ਆਪਦੇ ਕਿ ਚਾਰ ਮੇਨ ਪਾਰਟੀਆਂ ਤੇ ਚਾਰਾਂ ਤੋਂ ਹੀ ਲੋਕ ਅੱਕੇ ਸਤੇ ਨੇ, ਤੇ ਸ਼ਾਇਦ ਜਿਹੜੇ ਪਹਿਲਾਂ ਗਏ ਆ ਉਹਨਾਂ ਨੂੰ ਲੋਕ ਫੇਰ ਚਾਹ ਰਹੇ ਆ।
ਹੂੰ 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 ਹੂੰ
ਤੇ ਇੱਕ ਨੂੰ ਵੋਟ ਮੈਂ ਵੀ ਪਾਉਣਾ, ਮੈਂ ਸਪੋਰਟ ਵੀ ਕਰਦਾ ਜਦੋਂ ਕਿਤੇ ਪ੍ਰੋਗਰਾਮ ਵੀ ਕਰਦਾ ਪਾਰਟੀਆਂ ਦੇ ਜਾ ਕੇ, ਪਰ ਜਿੱਥੇ ਕਿਤੇ ਗਲਤ ਆ ਉੱਥੇ ਬਈ ਚੰਗੀ ਤਰ੍ਹਾਂ ਮੰਜੀ ਠੋਕੀ ਦੀ ਆ ਗਾਣਿਆਂ ਥਰੂ, ਲਿਖਣ ਥਰੂ।
ਹੂੰ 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 ਠੀਕ ਹੈ।
ਇਹ ਆਪਾਂ ਨਹੀਂ ਛੱਡ ਸਕਦੇ।
ਹੋਰ ਹੋਰ ਵੀ ਕੋਈ ਗਾਣਾ ਸੁਣਾ ਦਿਓ ਜਿਹੜੇ ਚ ਲੀਡਰਾਂ ਦੀ ਕੋਈ ਗੱਲ ਹੋਵੇ ਕੋਈ ਇਦਾਂ ਦੀ।
ਹੋਰ ਤਾਂ ਯਾਰ ਪਹਿਲਾਂ ਤੁਸੀਂ ਮੇਰੇ ਇੱਕ ਗਾਣਾ ਸੁਣਿਆ ਸੀ ਕੜਾਮ ਚੌਧਰੀ ਦੋ ਸੌ ਪਚਾਨਵੇਂ ਪੰਜਾਬ ਬੋਲਦਾ।
ਹੂੰ ਹੂੰ
ਇੱਕ ਹੁਣ ਦਰਦ ਪੰਜਾਬ ਦੇ ਗੀਤ ਮੈਂ ਨਵਾਂ ਰਿਲੀਜ਼ ਕੀਤਾ, YouTube ਤੇ ਪਿਆ, ਤੇ ਉਹਦੇ ਮੈਂ ਤੁਹਾਨੂੰ ਬੋਲ ਸੁਣਾ ਦਿੰਨਾ,
ਹੂੰ ਹੂੰ ਅੰਤਰਾ ਹੋ ਜੇ ਉਹਦਾ ਇੱਕ।
ਸਥਾਈ ਤੇ ਅੰਤਰਾ, ਠੀਕ ਹੈ ਜੀ, ਤੇ ਸਥਾਈ ਬਿਨਾਂ ਸਵਾਦ ਨਹੀਂ ਹੁੰਦਾ।
ਹੂੰ ਹਾਂ।
ਸੱਚ ਲਿਖਣ ਤੇ ਗਾਉਣ ਵਾਲਾ ਬਾਹਲਾ ਹੀ ਜਨੂਨ, ਮਾੜਾ ਕੀਤਾ ਨਹੀਂ ਕਿਸੇ ਦਾ ਇਸ ਗੱਲ ਦਾ ਸਕੂਨ। ਮਾਰਦੇ ਨਹੀਂ ਛਿੱਟੇ ਆਪਾਂ ਕਿਸੇ ਲੈਣ ਲੋੜ ਦੇ, ਨਾ ਹੀ ਆਪਾਂ ਕੜਛੇ ਨਾ ਕਿਸੇ ਦੇ ਸਪੂਨ। ਹੋ ਗੱਲ ਸੈਂਟਰੋਂ ਪੰਜਾਬ ਵਿੱਚ ਸਿੱਧੀ ਆਉਣੀ ਆ, ਕੁਝ ਧਰਮੀ ਤੇ ਗੱਲ ਆਮ ਲੋਕਾਂ ਦੀ ਸੁਣਾਉਣੀ ਆ। ਮੁਰਦੇ ਸ਼ਰੀਰਾਂ ਨੂੰ ਜਗਾਉਣ ਲੱਗਿਆ ਮੈਂ ਦਰਦ ਪੰਜਾਬ ਦੇ ਸੁਣਾਉਣ ਲੱਗਿਆ।
ਰਿਸਕ 'ਚ ਜ਼ਿੰਦਗੀ ਨੂੰ ਪਾਉਣ ਲੱਗਿਆ, ਕੁਝ ਦੋਗਲੇ ਨਕਾਬ ਮੂੰਹੋਂ ਲਾਹੁਣ ਲੱਗਿਆ। ਮੈਂ ਦੋਗਲੇ ਨਕਾਬ ਮੂੰਹੋਂ ਲਾਹੁਣ ਲੱਗਿਆ ਤੇ ਦਰਦ ਪੰਜਾਬ ਦੇ ਸੁਣਾਉਣ ਲੱਗਿਆ। ਜਿਹੜਾ ਅੱਜ ਕੱਲ ਨੈਟ ਤੇ ਰੀਲਾਂ ਰੂਲਾਂ ਚੱਲਦੀਆਂ ਜੋ, ਹੋ ਮੱਤ ਰੀਲਾਂ ਇੰਸਟਾ ਨੇ ਕੁੜੀਆਂ ਦੀ ਮਾਰੀ ਆ, ਵੈਬ ਸੀਰੀਜ਼ਾਂ ਤੇ ਨਾਟਕਾਂ ਦੀ ਵੀ ਗਰਾਰੀ ਆ।
ਹੂੰ ਹੂੰ
ਹੋ ਬੱਚੇ ਪਤਾ ਨਹੀਂ ਮੋਬਾਈਲ ਚੋਂ ਕੀ ਕੱਢਦੇ ਕੀ ਪਾਉਂਦੇ, ਘਰੇ ਨਾਲ ਨਾਲ ਬੈਠੇ ਵੀ ਨਾ ਦੂਜੇ ਨੂੰ ਬੁਲਾਉਂਦੇ। ਕਿਹੜਾ ਗੀਤ ਮੂਸੇ ਵਾਲੇ ਦਾ ਜੋ ਯੂਥ ਗਾਉਂਦਾ ਨਹੀਂ, ਪਰ ਨੱਬੇ ਪਰਸੈਂਟ ਊੜਾ ਆੜਾ ਆਉਂਦਾ ਨਹੀਂ। ਹੋ ਬੰਦੇ ਵੀ ਕਈ ਕਰੀ ਜਾਂਦੇ ਆ ਅਯਾਸ਼ੀਆਂ, ਤੇ ਤੀਵੀਆਂ ਕਈ ਕਰੀ ਜਾਣ ਬਦਮਾਸ਼ੀਆਂ।
ਹੂੰ
ਹੋ ਦਿੰਦੀਆਂ ਅਯਾਸ਼ੀ ਨੂੰ ਆਜ਼ਾਦੀ ਵਾਲਾ ਨਾਮ, ਨੈਟ ਤੇ ਵਿਖਾਉਂਦੀਆਂ ਨਗੇਜ ਸ਼ਰੇਆਮ।
ਹੂੰ
ਹੋ ਕੁਝ ਨਹਾਉਣ ਵਿੱਚ ਗਾਲਾਂ ਕੱਢਦੇ ਪੰਜਾਬੀ ਆ, ਕੁਝ ਛੱਕਿਆਂ ਦੀ ਯਾਤ ਕਰਦੀ ਖਰਾਬੀ ਆ।
ਹੂੰ
ਉਹ ਛੱਡ ਸੁਖਰਾਜ ਬੀਜਿਆ ਜੋ ਹੀ ਵੱਢਣਾ, ਹੋ ਤੈਨੂੰ ਬਰਕੰਦੀ ਕਿਸੇ ਨੇ ਨਹੀਂ ਛੱਡਣਾ। ਅੱਗੇ ਹੀ ਬਥੇਰੇ ਤੇਰੇ ਵੈਰ ਚੱਲਦੇ, ਕਾਹਤੋਂ ਸਿੰਗ ਨਵੇਂ ਹੋਰ ਤੂੰ ਫਸਾਉਣ ਲੱਗਿਆ। ਦਰਦ ਪੰਜਾਬ ਦੇ ਸੁਣਾਉਣ ਲੱਗਿਆ, ਮੈਂ ਰਿਸਕ 'ਚ ਜ਼ਿੰਦਗੀ ਨੂੰ ਪਾਉਣ ਲੱਗਿਆ, ਕੁਝ ਦੋਗਲੇ ਨਕਾਬ ਮੂੰਹ ਤੋਂ ਲਾਹੁਣ ਲੱਗਿਆ, ਮੈਂ ਦਰਦ ਪੰਜਾਬ ਦੇ ਸੁਣਾਉਣ ਲੱਗਿਆ।
ਹੂੰ ਹੂੰ ਰਿਸਕ 'ਚ ਜ਼ਿੰਦਗੀ ਨੂੰ ਪਾਉਣ ਲੱਗਿਆ, ਕਿ ਕਿਹੜੀ ਗੱਲ ਤੋਂ ਰਿਸਕ 'ਚ ਪਊ ਬਈ?
ਬਈ ਸਿੱਧਾ ਤਾਂ ਕਹੀ ਜਾਂਦਾ ਮੈਂ ਸਾਰਾ ਕੁਝ, ਤੇ ਇਦੂ ਵੱਡਾ ਵੱਡਾ ਰਿਸਕ ਕੀ ਹੋਊਗਾ ਕਿ ਚਾ
ਹੂੰ ਕੀ ਲੱਗਦਾ ਹੈ ਬੋਲਣ ਦੇ ਨਾਲ ਵੀ ਰਿਸਕ ਪੈ ਸਕਦੀ ਹੈ?
ਬਥੇਰੇ ਫੋਨ ਕਾਲਾਂ ਆਉਂਦੀਆਂ ਬਈ ਦੋ ਸੌ ਪਚਾਨਵੇਂ ਗੀਤ ਨੂੰ ਲੈ ਕੇ, ਘੜਾਮ ਚੌਧਰੀ ਨੂੰ ਲੈ ਕੇ, ਸਿਲਵਰ ਸਪੂਨ ਨੂੰ ਲੈ ਕੇ।
ਅੱਛਾ। ਹੂੰ
ਉਦੋਂ ਬਾਅਦ ਮੈਂ ਇੱਕ ਗੀਤ ਗਾਇਆ ਸੀ ਇਤਿਹਾਸ ਰੰਗਰੇਟਿਆਂ ਦਾ, ਵਾਰ ਬਾਬਾ ਜੀਵਨ ਸਿੰਘ ਦੀ ਵੀ ਗਾਈ ਸੀ, ਹੋਰ ਗਿੱਦੜ ਕਲੋਲਾਂ, ਠੀਕ ਹੈ ਜੀ।
ਹੂੰ ਹੂੰ ਅੱਛਾ, ਧਮਕੀਆਂ ਆਈਆਂ ਤੁਹਾਨੂੰ ਇਹਨਾਂ ਗੀਤਾਂ ਨਾਲ?
ਬਹੁਤ ਹੁਣ ਅੱਜ ਵੀ ਆ ਰਹੀਆਂ।
ਕੀ ਕਹਿੰਦੇ ਆ ਫਿਰ?
ਉਹ ਤੈਨੂੰ ਵੇਖ ਤੂੰ ਤੂੰ ਕਿ ਵੇਖ ਲਾਂਗੇ ਤੈਨੂੰ।
ਅੱਛਾ, ਬਾਹਲਾ ਬਾਹਲਾ ਸੱਚ ਬੋਲਦਾ ਇਹ ਕਹਿੰਦੇ ਆ।
ਮੈਂ ਕਹਿੰਦਾ ਆ ਇੱਕ ਨੇ ਤਾਂ ਮੈਨੂੰ ਉਦੋਂ ਜਦੋਂ ਦੋ ਸੌ ਪਚਾਨਵੇਂ ਸਿੱਧੂ ਮੂਸੇਵਾਲੇ ਦੀ ਮੌਤ ਹੋਈ ਸੀ, ਉਹਦੇ ਤੇ ਮੈਂ ਗਾਇਆ ਸੀ, ਟ੍ਰਿਬਿਊਟ ਕੀਤਾ ਸੀ।
ਹੂੰ
ਉਦੋਂ ਕਹਿੰਦਾ ਤੇਰੇ ਨਾਲ ਉਹਦੇ ਵਾਲੀ ਕਰਾਂਗੇ,
ਅੱਛਾ, ਸਿੱਧੂ ਮੂਸੇ ਵਾਲੀ।
ਉਹ ਕਰਾਂਗੇ। ਮੈਂ ਕਿਹਾ ਵੀ ਕਰ ਲਿਓ ਜੇ, ਕੋਈ ਗੱਲ ਨਹੀਂ।
ਹੂੰ
ਮੈਂ ਕਿਹਾ ਵੀ ਉਹਦਾ ਦੁੱਖ ਆ ਸਾਨੂੰ ਜਾਣ ਦਾ, ਉਹਦੇ ਆਪਾਂ ਉਹਨੂੰ ਟ੍ਰਿਬਿਊਟ ਕੀਤੇ ਆ ਗੀਤ।
ਹੂੰ ਡਰ ਨਹੀਂ ਲੱਗਦਾ ਕਿਉਂਕਿ ਕ- ਕੋਈ ਅਣਹੋਣੀ ਹੋ ਜੇ, ਕੋਈ ਗੱਲਬਾਤ ਹੋ ਜੇ, ਪਿੱਛੇ ਪਰਿਵਾਰ ਹੁੰਦਾ?
ਡਰ ਕਾਹਦਾ ਬਈ, ਇੱਕ ਦਿਨ ਤਾਂ ਜਾਣਾ ਹੀ, ਕਿਹੜਾ ਮਰੋ ਜਾਣਾ।
ਹੂੰ
ਇੱਕ ਛੋਟੀ ਜਿਹੀ ਹਾਸੇ ਦੀ ਗੱਲ ਦੱਸਦਾ ਮੈਂ ਤੁਹਾਨੂੰ। ਇਸ ਇੱਕ ਬਜ਼ੁਰਗ ਨਾਲ ਮੈਂ ਬਹੁਤ ਮਤਲਬ ਕਿ ਮੇਰੀ ਉਹਦੇ ਮੇਰੀ ਜ਼ਿਆਦਾ, ਤੁਹਾਨੂੰ ਮੈਂ ਛੋਟੀ ਜਿਹੀ ਗੱਲ ਦੱਸਦਾ ਸਾਰਿਆਂ ਨੂੰ।
ਹੂੰ ਹੂੰ
ਕਿ ਜਾਂ ਤਾਂ ਛੋਟੇ ਉਮਰ ਦੇ ਜਿਹੜੇ ਛੋਟੇ ਬੱਚੇ ਆ, ਜਾਂ ਤਾਂ ਮੇਰਾ ਉਹਨਾਂ ਨਾਲ ਪਿਆਰ ਆ, ਤੇ ਜਾਂ ਜਿਹੜੇ ਮੇਰੇ ਤੋਂ ਉਮਰ ਦੇ ਬਹੁਤ ਵੱਡੇ ਆ ਉਹਨਾਂ ਨਾਲ ਮੇਰੀਆਂ ਗੱਲਾਂ ਬਾਤਾਂ, ਮੇਰਾ ਪਿਆਰ ਬਹੁਤ ਆ।
ਹੂੰ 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 ਹੂੰ
ਕਿਉਂਕਿ ਮੇਰੇ ਜਿਹੜੇ ਲੈਵਲ ਦੇ ਆ ਉਹ ਤਾਂ ਜੈਲਸੀ ਕਰਦੇ ਆ ਯਾਰ, ਜਾਂ ਮੈਂ ਘੱਟ ਹੀ ਵਰਤਦਾ, ਕਿਉਂਕਿ ਮੈਂ ਸਾਰੇ ਵਰਤ ਵਰਤ ਕੇ ਨਾ ਉਹ ਮਾਰੇ, ਚਲੋ ਜਾਓ ਬਈ।
ਅੱਛਾ। ਹੂੰ ਤੁਸੀਂ ਵਰਤ ਕੇ ਕਿ ਤੁਹਾਨੂੰ ਵਰਤ ਕੇ?
ਮੈਂ ਵਰਤਿਆ ਮੈਨੂੰ ਆ, ਪਰ ਵਰਤ ਕੇ ਮੈਂ ਵਰਤਦਾ ਸੀ ਉਹਨਾਂ ਨਾਲ, ਪਰ ਉਹ ਮੈਨੂੰ ਵਰਤਦੇ ਸੀ।
ਹਾਂ ਹਾਂ। ਅੱਛਾ,
ਆਪਾਂ ਕਿਹਾ ਠੀਕ ਆ ਚਲੋ ਬਈ। ਤੇ ਹੁਣ ਯਾਰ ਇਕੱਲੇ ਹੀ ਆ, ਤੇ ਜਾਂ ਰੱਬ ਆ, ਤੇ ਜਾਂ ਜਿਹੜੇ ਮੇਰੇ ਮੇਰੇ ਆਪਣੇ ਅੰਦਰ ਹੈਗੇ ਉਹ ਮੈਂ ਦੱਸੂਗਾ ਕਿਤੇ ਮੇਰੇ ਨਾਲ ਕੌਣ ਆ, ਕੌਣ ਕੌਣ ਆ ਤੇ ਕੀ ਆ।
ਠੀਕ ਹੈ। ਪਰ ਪਰ ਲੋਕਾਂ ਦੀ ਤਾਂ ਇਹ ਆ, ਜੇ ਅੱਜ ਕੱਲ੍ਹ ਜਨਤਾ ਦੀ ਗੱਲ ਕਰੀਏ ਤਾਂ ਯਾਰਾਂ ਬਿਨਾਂ ਕਹਿੰਦੇ ਕੱਖ ਨਹੀਂ, ਯਾਰ ਹੋਣ ਤਾਂ ਯਾਰ ਆ, ਯਾਰ ਯਾਰ ਕਹਿੰਦੇ।
ਇਹ ਇੱਕ ਪਿਆਰ ਇੱਕ ਯਾਰ, ਇਹ ਸ਼ਬਦ ਹੀ ਰਹਿ ਗਏ ਆ ਬਈ, ਕੱਢਣ ਪਾਉਣ ਨੂੰ ਕੁਛ ਨਹੀਂਗਾ।
ਹੂੰ ਹੂੰ ਕਿਉਂ, ਯਾਰੀ ਕੰਮ ਦੀ ਨਹੀਂ ਰਹਿ ਗਈ?
ਨਾ ਨਾ ਨਾ, ਮੇਰਾ ਮੇਰਾ ਇੱਕ ਵੀ ਯਾਰ ਮੇਰੇ ਕੰਮ ਦਾ ਨਹੀਂਗਾ।
ਅੱਛਾ, ਤੁਹਾਡਾ ਹੈ ਨਹੀਂ, ਕਈਆਂ ਦੇ ਹੋ ਵੀ ਸਕਦੇ ਆ।
ਤੇ ਜਿਹਦੇ ਹੈਗੇ ਵਰਤਣੋਂ ਮੁਬਾਰਕਾਂ ਉਹਨਾਂ ਨੂੰ, ਵਰਤੋ
ਹੂੰ ਇਹ ਇਹਦੇ ਨਾਲ ਅਸੀਂ ਯਾਰੀ ਤਾਂ ਨਹੀਂ ਖਰਾਬ ਕਰ ਸਕਦੇ, ਯਾਰੀ ਨਾਂ ਨੂੰ ਤਾਂ ਨਹੀਂ ਬਦਨਾਮ ਕਰ ਸਕਦੇ।
ਬਾਈ ਯਾਰ। ਜੇ ਮੇਰੇ ਲਈ
ਜੇ ਤੁਹਾਡੇ ਯਾਰ ਮਾੜੇ ਨਿਕਲ ਕੇ ਸਾਰਿਆਂ ਦੇ ਥੋੜੀ ਹੁੰਦੇ ਆ।
ਤੇਰੇ ਕਿੰਨੇ ਕੁ ਚੰਗੇ ਮੈਨੂੰ ਚੱਲ ਇੱਥੇ ਦੱਸ ਨਾ।
ਮੇਰਾ ਉਹ ਬੈਠਾ ਸਾਹਮਣੇ, ਮੇਰਾ ਚੰਗਾ ਯਾਰ ਹੈ।
ਉਹ ਤਾਂ ਮੇਰੇ ਨਾਲ ਵੀ ਸਹੀ ਹੈ,
ਮੈਂ ਮੇਰਾ ਤਾਂ ਯਾਰ ਆ ਨਾ।
ਉਹ ਤਾਂ ਮੇਰੇ ਲਈ ਵੀ ਉਹੀ ਹੈ।
ਇਹ ਥੋੜੀ ਹੁੰਦਾ, ਮੇਰੇ ਬਹੁਤ ਸਾਰੇ ਯਾਰ ਹੈਗੇ ਆ ਜਿਹੜੇ ਚੰਗੇ ਵੀ ਆ।
ਨਹੀਂ, ਮੈਂ ਦੇਖੋ ਪੰਜ ਉਂਗਲ ਇੱਕੋ ਜਿਹੀਆਂ ਨਹੀਂ ਹੁੰਦੀਆਂ।
ਹੂੰ
ਤੁਸੀਂ ਇੱਕ ਪਰਸੈਂਟ ਕਿਸ ਤੋਂ ਉਮੀਦ ਰੱਖ ਲਓ।
ਹੂੰ
ਹਾਂ, ਜੇ ਕਿਸੇ ਨਾਲ ਯਾਰੀ, ਚਲ ਮੈਂ ਹੁਣ ਤੇਰੇ ਨਾਲ ਜਗਾਲ ਦਾ ਜਵਾਬ ਦੇਵਾਂ ਭਰਾਵਾ, ਜੇ ਤੁਸੀਂ ਕਿਸੇ ਨਾਲ ਨਿਭਣਾ ਹੀ ਨਿਭਾਉਣੀ ਹੈ ਯਾਰੀ, ਤਾਂ ਤੁਸੀਂ ਉਸ ਤੋਂ ਕੋਈ ਉਮੀਦ ਨਾ ਰੱਖੋ, ਫਿਰ ਤਾਂ ਤੁਸੀਂ ਨਿਭ ਜਾਓਗੇ, ਫੇਰ ਹੀ ਯਾਰੀ ਆ।
ਹੂੰ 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 ਠੀਕ ਹੈ। ਹੂੰ
ਜੇ ਤੁਸੀਂ ਕਰੀ ਜਾਓ ਕਰੀ ਜਾਓ ਕਰੀ ਜਾਓ, ਤੁਸੀਂ ਨੜਿਨਵੇਂ ਵਾਰੀ ਕੰਮ ਆਓ, ਇੱਕ ਵਾਰੀ ਤੁਸੀਂ ਕੰਮ ਨਹੀਂ ਆਏ ਤਾਂ ਤੁਹਾਡੀ ਯਾਰੀ ਬੇਕਾਰ ਆ।
ਹੂੰ ਹੂੰ ਅੱਛਾ।
ਮੇਰੇ ਨਾਲ ਤੇ ਮੇਰਾ ਐਕਸਪੀਰੀਅੰਸ ਇਹੀ ਆ ਕਿ ਮੈਂ ਨੜਿਨਵੇਂ ਵਾਰੀ ਕਿਸੇ ਨਾਲ ਕੰਮ ਆਇਆ, ਜੇ ਮੈਂ ਕਿਤੇ ਮਜਬੂਰੀ 'ਚ ਕਿਸੇ ਦੇ ਕੰਮ ਨਹੀਂ ਆਇਆ, ਉਹਦੇ 'ਚ ਵੀ ਇਹ ਨਹੀਂ ਕਿ ਮੈਂ ਜੇ ਸੌ ਪਰਸੈਂਟ ਕੰਮ ਆ ਤਾਂ ਮੈਂ ਪੰਜਾਹ ਪਰਸੈਂਟ ਕੰਮ ਆਇਆ ਹੋਊਗਾ।
ਹੂੰ ਹੂੰ ਹੂੰ
ਮੇਰੇ ਦੋ ਆਪਰੇਟ ਹੋਏ ਆ ਪਿਛਲੇ ਸਾਲ।
ਹੂੰ
ਮੇਰੇ ਮੇਰੇ ਜਿਹੜੇ ਮੈਂ ਪੈਸੇ ਲੈਣਾ ਸੀ ਨਾ ਯਾਰਾਂ ਦੋਸਤਾਂ ਤੋਂ, ਮੈਨੂੰ ਉਹ ਵੀ ਆ ਕੇ ਨਹੀਂ ਮੋੜ ਕੇ ਗਏ ਗੇ।
ਹੂੰ ਪੈਸਾ ਮਾੜਾ ਹੋ ਗਿਆ, ਯਾਰੀ ਤਾਂ ਨਹੀਂ ਮਾੜੀ ਹੋਈ?
ਤੇ ਯਾਰੀ ਪੈਸੇ ਨੇ ਖਰਾਬ ਕੀਤੀ ਆ ਨਾ।
ਜਦ ਪੈਸਾ ਹੀ ਮਾੜਾ ਹੋ ਗਿਆ।
ਪੈਸਾ ਕਿਉਂ ਮਾੜਾ ਹੋਇਆ?
ਹੂੰ ਹੂੰ ਲੈਣ ਵੇਲੇ ਚੰਗਾ ਸੀ।
ਲੈਣ ਵਾਲਾ ਮਾੜਾ। ਪੈਸਾ ਤਾਂ ਚੰਗਾ ਜਿਹੜਾ ਸਾਰੀ ਦੁਨੀਆ ਦੇ ਸਾਰੇ ਕੰਮ ਕੱਢਦਾ, ਠੀਕ ਆ, ਪਰ ਪੈਸਾ ਲੈ ਕੇ ਮੁੱਕਰਨਾ ਬਈ ਉਹ ਮਾੜਾ।
ਹੂੰ ਹੂੰ ਹੂੰ
ਬਾਕੀ ਸਰੋਤੇ ਦੱਸ ਦੇਣਗੇ ਕਮੈਂਟਾਂ 'ਚ ਆਪਦਾ।
ਹਾਂ, ਕਮੈਂਟ ਤਾਂ ਆ ਹੀ ਜਾਣੇ ਆ, ਚੰਗੇ ਮਾੜੇ ਸਾਰੇ ਆਉਣਗੇ।
ਉਹ ਚੰਗੇ ਮਾੜੇ ਸਾਰੇ ਆਉਂਦੇ। ਮੇਰੇ ਮੈਨੂੰ ਮੈਨੂੰ ਜੇ ਹਜ਼ਾਰ ਕਮੈਂਟ ਮੇਰੇ ਲਈ ਮੇਰੇ ਪਲੱਸ ਪੁਆਇੰਟ ਹੁੰਦਾ ਨਾ, ਇੱਕ ਦੋ ਹੁੰਦੇ ਆ ਤੇ ਉਹ ਤਾਂ ਮੈਂ ਉਹਨਾਂ ਦੀ ਪਰਵਾਹ ਹੀ ਨਹੀਂ ਕਰਦਾ, ਕਰ ਲਓ ਭਰਾਵੋ, ਹੋਰ ਕਰ ਲਓ।
ਹੂੰ ਹੂੰ ਅੱਛਾ, ਤੁਸੀਂ ਕਿਹਾ ਵੀ ਪਿਆਰ ਵੀ ਸ਼ਬਦ ਹੀ ਆ, ਪਰ ਮੈਂ ਨਾ ਵੀ ਪਿਆਰ ਤੋਂ ਵੱਡੀ ਚੀਜ਼ ਹੀ ਹੈ ਨਹੀਂ ਕੋਈ।
ਹਾਂ ਯਾਰ, ਚੀਜ਼ ਸੀ ਜਦੋਂ, ਪਰ ਅੱਜ ਨਹੀਂ ਹੈਗਾ ਗਾ।
ਕਿਉਂ ਹੈ ਨਹੀਂ ਗਾ? ਕੀ ਮਾਂ ਪਿਆਰ ਨਹੀਂ ਕਰਦੀ ਬੱਚੇ ਨੂੰ?
ਕਿ ਤੁਸੀਂ ਆਪਣੇ ਬ- ਜਾਂ ਮ- ਪਿਓ ਪਿਓ ਇੱਕ ਬੱਚੇ ਨੂੰ ਪਿਆਰ ਨਹੀਂ ਕਰਦਾ?
ਤੁਸੀਂ ਪਰ
ਪਿਆਰ ਸ਼ਬਦ ਨਹੀਂ ਨਾ ਮਾੜਾ।
ਪਿਆਰ ਸ਼ਬਦ ਨਹੀਂ ਮਾੜਾ।
ਕਿਹਨੂੰ ਪਿਆਰ ਕਰ ਰਹੇ ਹੋ ਉਹ ਵੀ ਵੇਖ ਸਕਦੇ ਆ।
ਤੁਸੀਂ ਇਹ ਦੇਖੋ ਨਾ ਵੀ ਪਿਆਰ ਮੈਂ ਸ਼ਬਦ ਮਾੜਾ ਕਹਿਤਾ ਤੇ ਅਪਲਾਈ ਕਿੱਥੇ ਕੀਤਾ ਮੈਂ, ਕਿਹਦੇ ਲਈ ਕਿਹਾ ਮਾੜਾ?
ਹੂੰ ਹੂੰ ਹੂੰ
ਯਾਰ ਤੇ ਪਿਆਰ ਕਿਹਾ ਮੈਂ, ਨਾ ਕਿ ਉਹਦੇ 'ਚ ਮਾਂ ਵਰਤੀ, ਨਾ ਕਿ ਉਹਦੇ 'ਚ ਪਿਓ
ਤੁਸੀਂ ਸਿਰਫ ਪਿਆਰ ਵਰਤਿਆ, ਪਿਆਰ ਕਿਤੇ ਵੀ ਹੋ ਸਕਦਾ, ਆਪਣਾ ਵੀ ਪਿਆਰ ਹੈ।
ਹੋ। ਪਰ ਮੈਂ ਕਿਹੜੇ ਪਿਆਰ ਦੀ ਗੱਲ ਕੀਤੀ ਸਮਝੋ,
ਤੁਸੀਂ ਕੁੜੀ ਮੁੰਡੇ ਵਾਲੇ ਦੀ ਕਰਦੇ ਹੋਵੋਗੇ।
ਯਾਰਾਂ ਦੋਸਤਾਂ ਦੀ ਤੇ ਪਿਆਰਾਂ ਦੀ ਗੱਲ ਹੀ ਕੀਤੀ ਨਾ ਮੈਂ। ਤੇ ਫਿਰ ਇਹਦਾ ਜਵਾਬ ਸਰੋਤੇ ਵੀ ਸਮਝਣਗੇ, ਤੁਸੀਂ ਵੀ ਸਮਝੋ।
ਹੂੰ ਹੂੰ ਹੈ।
ਤੁਸੀਂ ਮੈਨੂੰ ਉਲਝਾਉਣੇ ਕਿਉਂ?
ਨਹੀਂ ਨਹੀਂ, ਉਲਝਾਉਣ ਵਾਲੀ ਗੱਲ ਤਾਂ ਕੋਈ ਨਹੀਂ ਬਾਈ, ਵੈਸੇ ਹੀ ਗੱਲ ਕਰ ਰਿਹਾ।
ਮੈਂ ਨਹੀਂ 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 ਨਹੀਂ, ਤੁਸੀਂ ਮੈਨੂੰ ਪਿਆਰ ਸ਼ਬਦ ਨੂੰ ਮੈਂ ਮਾੜਾ ਨਹੀਂ ਕਹਿ ਰਿਹਾ ਗਿਆ।
ਹਾਂ
ਪਿਆਰ ਜਿਹਦਾ ਹੈ ਜਿੱਥੇ ਹੈ ਠੀਕ ਹੈ, ਮੁਬਾਰਕ ਹੈ।
ਹਾਂ,
ਪਰ
ਪਿਆਰ ਤਾਂ ਹੁਣ ਗੁਰਚਰਨ ਬਾਈ ਨਾਲ ਵੀ ਹੈ, ਬੈਠੇ ਆ ਜਿਹਦੇ ਕੋਲੇ।
ਨਹੀਂ, ਉਹ ਤਾਂ ਇਹ ਤਾਂ ਬਹੁਤ ਪਿਆਰ ਹੈ ਜੀ। ਦੇਖੋ ਤੁਸੀਂ ਇਹ ਚੀਜ਼ ਨੋਟ ਕਰੋ ਵੀ ਸਾਨੂੰ ਇਹ ਪਲੇਸ ਚਾਹੀਦਾ ਸੀ ਇਦਾਂ ਦਾ ਹਨਾ ਇੰਟਰਵਿਊ ਲਈ, ਤੇ ਉਹਨਾਂ ਨੇ ਆਪਾਂ ਨੂੰ ਪਹਿਲਾਂ ਆਉਣ ਸਾਰ ਪਾਣੀ ਪਿਆਇਆ, ਫਿਰ ਚਾਹ ਪਈ, ਫਿਰ ਕਹਿੰਦੇ ਆਹ ਸਾਰਾ ਭੰਡਾਰਾ ਤੁਹਾਡੇ ਲਈ ਆ, ਗ੍ਰੀਨ ਸੀ ਰਿਜ਼ੋਰਟ, ਗੁਰਚਰਨ ਧਾਲੀਵਾਲ, ਹਰਚਰਨ ਧਾਲੀਵਾਲ, ਬਰਕੰਦੀ ਵਾਲਿਆਂ ਦਾ, ਇਹਨਾਂ ਦਾ ਹੀ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਆਪਾਂ ਨੂੰ
ਹਾਂ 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 ਹੂੰ ਹੂੰ ਹਾਂ। ਬਾਈ ਕਹਿੰਦਾ ਮੈਂ ਚੱਲਦੀ ਇੰਟਰਵਿਊ 'ਚ ਧੰਨਵਾਦ ਕਰਦਾ ਬਾਈ ਦਾ।
ਤੇ ਕਰਤਾ ਯਾਰ, ਬਹਾਨਾ ਬਣ ਗਿਆ।
ਬਿਲਕੁਲ।
ਹੁਣ ਤੁਸੀਂ ਸਬੱਬ ਬਣਾਤਾ, ਮੈਂ ਬੋਲਤਾ ਤੇ ਬਣਦਾ ਵੀ ਸੀਗਾ, ਬਣਦਾ ਬਣਦਾ ਬਣ
ਹਾਂ, ਹੱਕ ਬਣਦਾ ਸੀ ਬਾਈ ਦਾ। ਆ ਮੁੜ ਕੇ ਦੂਜੀ ਵਾਰ ਬਾਈ ਲੜ ਪੈਂਦਾ।
ਨਹੀਂ ਨਹੀਂ ਮੈਂ ਪਹਿਲਾਂ ਵੀ ਗਾਣਾ ਸ਼ੂਟ ਕਰਨ ਆਉਣਾ ਸੀ ਇੱਥੇ, ਉਹ ਕਿਸੇ ਮੇਰੀ ਮਜਬੂਰੀ ਕਾਰਨ ਮੈਂ ਤਾਂ ਨਹੀਂ ਆਇਆ ਗਿਆ, ਨਹੀਂ ਆ ਸਕੇ, ਤੇ ਹੁਣ ਆਉਂਦੇ ਰਵਾਂਗੇ।
ਠੀਕ ਹੈ। ਹੂੰ ਓਕੇ।
ਇਹਨਾਂ ਨਾਲ ਪਿਆਰ ਹੀ ਬਹੁਤ ਆ ਮੈਨੂੰ ਤਾਂ। ਇੱਕ ਦਿਨ ਬਾਰਿਸ਼ ਆ ਰਹੀ ਸੀ, ਮੈਂ ਬਠਿੰਡੋਂ ਆਇਆ ਸੀ, ਇੱਥੇ ਉਤਰਿਆ ਤੇ ਬਾਰਿਸ਼ ਆ ਰਹੀ ਤੇ ਇਹਨਾਂ ਨੇ ਗੱਡੀ ਰੋਕ ਕੇ ਮੈਨੂੰ ਆਪ ਬਿਠਾ ਕੇ ਪਿੰਡ ਲੈ ਕੇ ਗਏ।
ਹੂੰ ਹੂੰ
ਇਹਨਾਂ ਨਾਲ ਤਾਂ
ਹੂੰ ਇਹ ਇਹ ਵੀ ਤਾਂ ਯਾਰੀ ਹੈ ਇੱਕ, ਤੁਸੀਂ ਯਾਰ ਮਾੜੇ ਕਹਿੰਦੇ ਹੋ।
ਇਹ ਯਾਰੀ ਨਹੀਂ, ਇਹ ਇੱਕ ਸਤਿਕਾਰ ਹੈ। ਆਰਟਿਸਟ ਤੌਰ ਤੇ ਮੇਰੀ ਮੇਰੇ ਨਾਲ ਤਾਂ ਵੱਡੇ ਹੈ, ਮੇਰੀ ਯਾਰੀ ਨਹੀਂ, ਮੇਰੇ ਮੇਰਾ ਸਤਿਕਾਰ ਕਰਦੇ।
ਹਾਂ।
ਮੈਂ ਇਹਨਾਂ ਦੇ
ਫਿਰ ਵਫਾ ਕਿੱਥੇ ਆ? ਵਫਾਦਾਰੀ ਕਿ ਕਾਹਦੇ ਚ ਹੈ?
ਵਫਾਦਾਰੀ ਯਾਰ ਰਿਸ਼ਤੇ ਜਿਹੜੇ ਹੁੰਦੇ ਨੇ, ਪਹਿਲਾਂ ਵੀ ਕਿਸੇ ਨੇ ਮੈਨੂੰ ਇੱਕ ਇੰਟਰਵਿਊ 'ਚ ਸਵਾਲ ਕੀਤਾ ਸੀ, ਉਹ ਕਹਿੰਦੇ ਵੀ ਤੁਸੀਂ ਰਿਸ਼ਤਾ ਕਿਹੜਾ ਵੱਡਾ ਮੰਨਦੇ ਹੋ?
ਹੂੰ ਹੂੰ
ਮੈਂ ਕਿਹਾ ਸਾਰੇ ਕਹਿੰਦੇ ਮਾਂ ਦਾ, ਪਿਓ ਦਾ, ਕੋਈ ਰੱਬ ਦਾ, ਕੋਈ ਕਿਸੇ ਦਾ।
ਹੂੰ ਹੂੰ ਹੂੰ
ਰਿਸ਼ਤਾ ਭਰਾਵੋ ਸਾਰਿਆਂ ਨਾਲੋਂ ਵੱਡਾ ਉਹ ਆ ਜਿਹੜਾ ਨਿਭ ਜੇ, ਨਿਭਦਾ ਜਿਹੜਾ ਤੁਹਾਡੇ ਨਾਲ, ਉਹ ਚਾਹੇ ਯਾਰ ਦੋਸਤ ਆ, ਚਾਹੇ ਤੁਹਾਡਾ ਪਿਆਰ ਆ, ਚਾਹੇ ਮਾਂ, ਚਾਹੇ ਪਿਓ।
ਹੂੰ ਹੂੰ
ਮਾਂ ਪਿਓ ਨੇ ਤਾਂ ਨਿਭਣਾ ਹੀ ਆ, ਭਰਾ ਕੋਈ ਵੀ ਆ, ਰਿਸ਼ਤਾ ਉਹ ਜਿਹੜਾ ਨਿਭਦਾ।
ਹੂੰ ਸੁਖਰਾਜ ਵੀ ਇੱਕ ਹੋਰ ਗੱਲ ਮੇਰੇ ਦਿਮਾਗ 'ਚ ਚੱਲ ਰਹੀ ਸੀ ਕਿ ਮਿਡਲ ਕਲਾਸ ਫੈਮਿਲੀ ਚੋਂ ਆ, ਕਦੇ ਆਏ ਨਹੀਂ ਸੁਣਨ ਨੂੰ ਮਿਲਿਆ ਕਿ ਇਹ ਜਿਹੜਾ ਤੂੰ ਕਿੱਤਾ ਕਰ ਰਿਹਾ ਇਹ ਤੇਰੇ ਵੱਸ ਦਾ ਨਹੀਂ, ਉਹ ਨਹੀਂ?
ਜੀ। ਹੂੰ ਬਈ ਸੁਣਦਾ ਹੀ ਰਹਿਣਾ ਸ਼ੁਰੂ ਤੋਂ ਹੁਣ ਤਾਈਂ, ਐਂਡ ਤਾਈਂ।
ਅੱਛਾ।
ਮੈਨੂੰ ਪੰਦਰਾਂ ਸਾਲ ਹੋ ਗਏ ਲਗਾਤਾਰ।
ਹੂੰ
ਮੇਰੀ ਕੈਸਟ ਆਈ ਸੀ ਇੱਕ, ਉਹਦੇ ਪੋਸਟਰ ਮੁੰਡੇ ਪਿੰਡ ਲਾ ਰਹੇ ਸੀ ਅੱਜ ਤੋਂ ਪੰਦਰਾਂ ਸਾਲ ਪਹਿਲਾਂ, ਤੇ ਮੈਂ ਅੱਡੇ ਤੇ ਖੜਾ ਸੀਗਾ।
ਅੱਛਾ। ਹੂੰ
ਮਤਲਬ ਮੁੰਡੇ ਇਕੱਠੇ ਹੋਏ ਤੇ ਮੇਰੀਆਂ ਕੈਸਟਾਂ ਖਰੀਦ ਕੇ ਲੈ ਕੇ ਆਏ, ਉਦੋਂ ਰੀਲਾਂ ਆਉਂਦੀਆਂ ਹੁੰਦੀਆਂ ਸੀ, ਤੇ ਪੋਸਟਰ ਲਈ ਖੜੇ ਮੁੰਡੇ, ਤੇ ਇੱਕ ਕੋਈ ਆਇਆ ਪਿੰਡ ਦਾ ਮਾਤੜ ਬੰਦਾ, ਉਹ ਆ ਕੇ ਕਹਿੰਦਾ ਮੁੰਡਿਓ ਕੀ ਕਰੀ ਜਾਂਦੇ ਆ?
ਅੱਛਾ ਬਾਈ। ਹੂੰ
ਕਹਿੰਦੇ ਉਹ ਆਪਣੇ ਪਿੰਡ ਵਾਲੇ ਮੁੰਡੇ ਦੀ ਸੁਖਰਾਜ ਦੀ ਕੈਸਟ ਆਈ ਆ, ਵਿਖਾਈ ਵੇਖ ਕੇ ਮੇਰਾ ਪੋਸਟਰ, ਉਹ ਫੇਰ ਕਿਹੜਾ ਇਹਨੇ ਸਟਾਰ ਬਣ ਜਾਣਾ।
ਹੂੰ।
ਤੇ ਉਹ ਗੱਲ ਅੱਜ ਵੀ ਕਿਤੇ ਨਾ ਕਿਤੇ ਜ਼ਿਹਨ 'ਚ ਰੜਕਦੀ ਆ।
ਯਾਦ ਹੈ, ਭੁੱਲੀ ਨਹੀਂ।
ਪਰ ਜੇ ਮੈਂ ਗੱਲ ਕਰਾਂ ਕਿ ਮੈਂ ਸਟਾਰ ਬਣਨ ਵਾਲੀ, ਤਾਂ ਬਈ ਸਟਾਰਾਂ ਨੂੰ ਮੈਂ ਘੱਟ ਵੀ ਨਹੀਂ ਰਿਹਾ ਗਾ, ਕਿਉਂਕਿ ਆਰਟਿਸਟ ਨੂੰ ਕੀ ਹੁੰਦਾ, ਉਹਦਾ ਲਿਖਣਾ ਤੇ ਗਾਉਣਾ ਕਬੂਲਿਆ ਜਾਵੇ, ਠੀਕ ਹੈ, ਨਾਲ ਤਾਂ ਨਾ ਕੋਈ ਲਿਆਇਆ ਤੇ ਨਾ ਲੈ ਕੇ ਜਾਣਾ।
ਹੂੰ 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 ਹੂੰ
ਮੇਰੇ ਗਾਣਿਆਂ ਨੂੰ ਮਿਲੀਅਨ ਵਿਊ ਵੀ ਹੋਏ ਆ, ਲੱਖਾਂ ਵੀ ਆਏ ਆ, ਸੌਵਾਂ 'ਚ ਵੀ ਆ ਤੇ ਹਜ਼ਾਰਾਂ 'ਚ ਵੀ ਆ।
ਹੂੰ ਹੂੰ
ਜਦੋਂ ਮੇਰੇ ਗਾਣਿਆਂ ਨੂੰ ਬਿਲਕੁਲ ਜੈਨੂਅਨ ਮਿਲੀਅਨ ਵਿਊ ਪਹੁੰਚਦੇ ਆ, ਤਾਂ it means ਮੈਂ ਬਾਈ ਸਟਾਰ ਹਾਂ।
ਹੂੰ ਹੂੰ
ਮੇਰੇ ਮੇਰੇ ਗਾਣਾ ਗੁਰਲੇਜ਼ ਅਖਤਰ, ਪੰਜਾਬ ਦੀ ਸਿਰਮੌਰ ਗਾਇਕਾ, ਉਹਦੇ ਨਾਲ ਵੀ ਰਿਕਾਰਡ ਹੋਇਆ।
ਹੂੰ
ਬਾਈ ਸਿੱਧੂ ਮੂਸੇਵਾਲੇ ਨੇ ਮੇਰੇ ਗਾਣੇ ਦੀ ਇੱਕ ਸਪੋਰਟ ਕੀਤੀ ਸੀ, ਮੇਰੇ ਵਾਸਤੇ ਬੋਲ ਕੇ ਗਿਆ ਸੀ।
ਹੂੰ
ਇਹ ਵੀ ਦੱਸਣਾ ਚਾਹਣਾ ਕਿ ਕਈ ਬੰਦਿਆਂ ਨੇ ਨਾ ਇਹ ਵੀਡੀਓ ਇਹਨੇ ਐਡਿਟ ਕੀਤੀ ਹੈ, ਪਰ ਉਹ ਯਾਰ ਮੇਰੇ ਨਾਲ ਉਹ ਕਿੱਥੋਂ ਆ ਕੇ ਖੜ ਗਿਆ ਜੇ ਐਡਿਟ ਹੋਈ ਹੈ ਤਾਂ।
ਹੂੰ ਹੂੰ
ਭਰਾਵੋ, ਕਮੈਂਟ ਕਮੁੰਟ ਦੇਣ ਲੱਗੇ ਨਾ ਧਿਆਨ ਨਾਲ ਦੇਖ ਦੂਖ ਲਿਆ ਕਰੋ ਚੰਗੀ ਤਰ੍ਹਾਂ ਬੰਦੇ ਦਾ ਪਿਛੋਕੜ, ਤੇ ਫਿਰ ਕਹਿ ਦਿਆ ਕਰੋ।
ਹੂੰ
ਸੋ ਬਈ ਬਹੁਤ ਹਰਟ ਹੁੰਦਾ ਕਈ ਵਾਰੀ ਜਦੋਂ ਅੱਜ ਵੀ ਕਹਿੰਦੇ ਆ ਕਲਾਕਾਰ ਸਟਾਰ।
ਹੂੰ ਲਿਖਿਆ ਫਿਰ ਕੁਛ ਇਹ ਚੀਜ਼ਾਂ ਤੇ?
ਬਈ ਲਿਖਦਾ ਹੀ ਰਹਿਣਾ ਮੈਂ, ਮੈਂ ਥੋੜਾ ਪੇਸ਼ਕਾਰੀ ਕਰਦਾ ਕਿਸੇ ਸੱਜਣ ਦਾ ਲਿਖਿਆ ਆ।
ਆਉਣ ਆਉਣ ਦਿਓ, ਆਉਣ ਦਿਓ।
ਠੋਕਰਾਂ ਮੈਂ ਖਾ ਖਾ ਕੇ ਅੱਕਿਆ ਨਹੀਂ, ਕਰ ਕਰਕੇ ਮਿਹਨਤ ਅਜੇ ਅੱਕਿਆ ਨਹੀਂ।
ਹੂੰ
ਹੋ ਠੋਕਰਾਂ ਮੈਂ ਖਾ ਖਾ ਕੇ ਅੱਕਿਆ ਨਹੀਂ, ਕਰ ਕਰਕੇ ਮਿਹਨਤ ਅਜੇ ਥੱਕਿਆ ਨਹੀਂ। ਅੱਜ ਭਾਵੇਂ ਸਾਈਕਲਾਂ ਤੇ ਘੁੰਮਦੇ, ਕੱਲ ਕਿਤੇ ਲੈ ਲਾਂਗੇ ਵੀ ਅਸੀਂ ਗੱਡੀਆਂ। ਹੋ ਚੰਗੇ ਦਿਨ ਆਉਣਗੇ ਭਰੋਸਾ ਰੱਬ ਤੇ, ਤਾਂ ਹੀ ਅੱਜ ਤੱਕ ਮਿਹਨਤਾਂ ਨਹੀਂ ਛੱਡੀਆਂ।
ਹੂੰ
ਚੰਗੇ ਦਿਨ ਆਉਣਗੇ ਭਰੋਸਾ ਰੱਬ ਤੇ, ਤਾਂ ਹੀ ਅੱਜ ਤੱਕ ਮਿਹਨਤਾਂ ਨਹੀਂ ਛੱਡੀਆਂ।
ਵਾਹ ਜੀ ਵਾਹ।
ਹੋ ਅੱਜ ਗਲੀਆਂ ਦੇ ਕੱਖ ਕੱਲ ਹੀਰੇ ਹੋਵਾਂਗੇ, ਅੱਜ ਸਭ ਲਈ ਬੇਗਾਨੇ ਕੱਲ ਵੀਰੇ ਹੋਵਾਂਗੇ।
ਹੂੰ <laughs> ਹਾਂ
ਹੋ ਅੱਜ ਗਲੀਆਂ ਦੇ ਕੱਖ ਕੱਲ ਹੀਰੇ ਹੋਵਾਂਗੇ, ਅੱਜ ਸਭ ਲਈ ਬੇਗਾਨੇ ਕੱਲ ਵੀਰੇ ਹੋਵਾਂਗੇ। ਅੱਜ ਭਾਵੇਂ ਸਾਈਕਲਾਂ ਤੇ ਘੁੰਮਦੇ, ਕੱਲ ਅਸੀਂ ਵੀ ਖਰੀਦ ਲੈਣੀਆਂ ਨੇ ਗੱਡੀਆਂ, ਉਹ ਵੀ ਵੱਡੀਆਂ।
ਹੂੰ
ਉਹ ਚੰਗੇ ਦਿਨ ਆਉਣਗੇ ਭਰੋਸਾ ਰੱਬ ਤੇ, ਤਾਂ ਹੀ ਅੱਜ ਤੱਕ ਮਿਹਨਤਾਂ ਨਹੀਂ ਛੱਡੀਆਂ। ਚੰਗੇ ਦਿਨ ਆਉਣਗੇ ਭਰੋਸਾ ਰੱਬ ਤੇ, ਤਾਂ ਹੀ ਅੱਜ ਤੱਕ ਮਿਹਨਤਾਂ ਨਹੀਂ ਛੱਡੀਆਂ।
ਸ਼ੁਕਰੀਆ ਬਾਈ, ਬਹੁਤ ਬਹੁਤ ਧੰਨਵਾਦ ਆਪਣਾ, ਤੁਸੀਂ ਕੀਮਤੀ ਸਮਾਂ ਸਾਡੇ ਨਾਲ ਸਾਂਝਾ ਕੀਤਾ। ਸੋ ਕਿਸ ਤਰ੍ਹਾਂ ਦੀ ਲੱਗੀ ਸੁਖਰਾਜ ਬਰਕੰਦੀ ਦੇ ਨਾਲ ਇਹ ਗੱਲਬਾਤ, ਕਮੈਂਟ ਰਾਹੀਂ ਜ਼ਰੂਰ ਜੁੜਨਾ। ਤੁਸੀਂ ਆਰਟਿਸਟਾਂ ਨੂੰ ਪੋਲੀਟੀਕਲ ਦਾਇਰੇ ਚ ਆਉਣ ਦਾ ਜਾਂ ਇੱਕ ਰਾਜਨੀਤੀ ਵਿੱਚ ਆਉਣ ਬਾਰੇ ਕਿਵੇਂ ਸੋਚਦੇ ਹੋ, ਜ਼ਰੂਰ ਕਮੈਂਟ ਕਰਨਾ। ਜੁੜੇ ਰਹੋ Safar Television ਦੇ ਨਾਲ। ਧੰਨਵਾਦ।